ਇਹ ਜਿਹੜੇ ਵੀ ਸਾਡੇ ਡਿਸਟ੍ਰਿਕਟ ਦੇ ਵਿੱਚ ਅਸੀਂ ਵੀ ਅੱਠ ਹੌਟ ਸਪੌਟਸ ਦੇ ਵਿੱਚ, ਜਿੱਥੇ ਸਾਨੂੰ ਹੈਗਾ ਵੀ ਡਰੱਗਸ ਦਾ, ਜਿਹੜੇ ਡਰੱਗ ਪੈਡਲਰ ਹੈਗੇ ਆ, ਜਿਹੜੇ ਗਲਤ ਅਨਸਰ ਹੈ ਜਿਹੜੇ, ਉਹਨਾਂ ਏਰੀਆ ਦੇ ਵਿੱਚ ਅਸੀਂ CASO ਆਪਰੇਸ਼ਨ ਕੀਤਾ ਤੇ ਇਹਦੇ ਵਿੱਚ ਸਾਨੂੰ ਕਾਫੀ ਇਹਦੇ ਵਿੱਚ ਹੁਣ ਤੱਕ ਜਿਹੜੇ ਰਾਉਂਡ ਅਪ ਕੀਤੇ ਆ ਅਸੀਂ ਸ਼ੱਕੀ ਜਿਹੜੇ ਬੰਦੇ ਆ, ਕੁਝ ਵਹੀਕਲਸ ਰਾਉਂਡ ਅਪ ਕੀਤੀਆਂ ਤੇ ਜਿਹਦੀ ਡਿਟੇਲਸ ਤੁਹਾਨੂੰ ਬਾਅਦ ਦੇ ਵਿੱਚ ਦੇ ਦਾਂਗੇ। ਤੇ ਇਹਦੇ ਵਿੱਚ ਸਾਡੇ ਕਰੀਬ 400 ਦੇ ਕਰੀਬ ਅਸੀਂ ਜਿਹੜੇ ਫੋਰਸ, ਇਸ ਤੋਂ ਵੀ ਉੱਪਰ ਫੋਰਸ ਜਿਹੜੀ ਲਾ ਕੇ ਜਿਹੜਾ ਸਰਚ ਆਪਰੇਸ਼ਨ ਕਰ ਰਹੇ ਹਾਂ।
ਸਰ, ਕੁਝ ਹੋਰ ਵੀ ਕੋਈ ਬਰਾਮਦ ਹੋਇਆ ਸਰ, CASO ਆਪਰੇਸ਼ਨ ਦੌਰਾਨ?
ਹਾਂਜੀ?
CASO ਆਪਰੇਸ਼ਨ ਦੌਰਾਨ ਕੁਝ ਬਰਾਮਦ ਹੋਇਆ ਸਰ?
ਹੋਰ ਵੀ ਆਪਰੇਸ਼ਨ ਚੱਲਦੇ ਰਹਿਣਗੇ ਜੀ। ਇਹ ਪੰਜਾਬ ਸਰਕਾਰ ਦੀ, ਮਾਨਯੋਗ ਡੀਜੀਪੀ ਸਾਹਿਬ ਦੀ, ਸੀਐਮ ਸਾਹਿਬ ਦੀ, ਉਹਨਾਂ ਦੀ ਇੰਸਟਰਕਸ਼ਨਸ ਹੈ ਕਿ ਜਿਹੜਾ ਨਸ਼ੇ ਨੂੰ ਆਪਾਂ ਕੰਪਲੀਟਲੀ ਖਤਮ ਕਰਨਾ ਹੈ ਤੇ ਜਿਸ ਦੇ ਵਿੱਚ ਸਾਡੀ ਪੁਲਿਸ ਦਾ ਹਰ ਇੱਕ ਜਵਾਨ ਪੂਰੀ ਮਿਹਨਤ ਦੇ ਨਾਲ ਅਸੀਂ ਇਸ ਸੰਬੰਧੀ ਜਿਹੜੀ ਇਹ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਤੇ ਕਾਨੂੰਨ ਦੀ ਪਾਲਣਾ ਕਰਦੇ ਹੋਏ ਤੇ ਅਸੀਂ ਪੂਰੀ ਤਨਦੇਹੀ ਦੇ ਨਾਲ ਸਾਰੇ ਜਣੇ ਕੰਮ ਕਰ ਰਹੇ ਹਾਂ।
ਸਰ, ਕਿਸ ਕਿਸ ਜਗ੍ਹਾ ਤੇ CASO ਆਪਰੇਸ਼ਨ ਕੀਤਾ ਗਿਆ?
ਇੱਥੇ ਸ਼ੇਖਾ ਬਸਤੀ, ਭੱਟੀਆਂ ਤੇ ਈਵਨ ਆਵਾ ਬਸਤੀ, ਇੱਥੇ ਉਹਦੇ ਵਿੱਚ ਜ਼ੀਰੇ ਸਬ ਡਿਵੀਜ਼ਨ ਦੇ ਵਿੱਚ ਦੋ ਜਗ੍ਹਾ ਤੇ ਅਤੇ ਗੁਰੂ ਹਰਸਹਾਇ ਸਬ ਡਿਵੀਜ਼ਨ 'ਚ ਦੋ ਜਗ੍ਹਾ ਤੇ ਤੇ ਇੱਥੇ ਸਦਰ ਏਰੀਆ 'ਚ। ਕੋਈ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਉਹ ਇਹਨਾਂ ਡਰੱਗ ਪੈਡਲਰਸ ਨੂੰ ਇਹ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਦੇਣ ਵਾਸਤੇ ਅਸੀਂ ਕਰਾਂਗੇ।
ਸਰ, ਬੁਲਡੋਜ਼ਰ ਉਹਨਾਂ ਦੇ ਘਰਾਂ ਤੇ ਵੀ ਚੱਲੇਗਾ ਜੋ ਡਰੱਗ ਪੈਡਲਰਸ ਹੈਗੇ ਨੇ ਔਰ ਜਿਹਨਾਂ ਹੈਵੀ ਕੁਆਂਟੀਟੀ
ਦੇਖੋ, ਜਿਹੜੇ ਡਰੱਗ ਪੈਡਲਰ ਹੈ, ਉਹਨਾਂ ਤੇ ਮੈਂ ਜੋ ਤੁਹਾਨੂੰ ਕਿਹਾ ਵੀ ਜੋ ਵੀ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਨਾਂ ਨੂੰ ਅਸੀਂ ਡਰੱਗ ਨੂੰ ਇਸ ਆਪਣੇ ਸਟੇਟ ਦੇ ਵਿੱਚੋਂ ਖਤਮ ਕਰਕੇ ਹਟਾਂਗੇ।
Thank you sir.